ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦੇ ਜਦੋਂ ਆਪਾਂ ਜਾਂਦੇ ਅੱਜ ਦਾ ਦਿਨ ਚੇਤੇ ਕਰਨ, ਕੀ ਆਪਾਂ ਉੱਥੇ ਰੋਣ ਜਾਂਦੇ, ਪਿੱਟਣ ਜਾਂਦੇ ਹਾਂ ਜੀ? ਉੱਥੇ ਸੋਗ ਕਰਨ ਜਾਈਦਾ। ਉੱਥੇ ਰੋ ਰੋ ਕੇ ਸਭਾ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੁਰੂ ਸਾਹਿਬ ਦੇ ਆਪਾਂ ਜਿਹੜਾ ਉਪਦੇਸ਼ ਹੈ, ਦੇਖੋ ਕੱਲ੍ਹ ਵੀ ਇੱਕ ਸਿੰਘ ਗੱਲ ਕਰਦਾ ਸੀ ਕਿ ਗੁਰੂ ਸਾਹਿਬ ਦਾ ਜਿਹੜਾ ਜਨਮ ਦਿਹਾੜਾ ਅੱਜ ਦਾ ਹੀ ਹੈ ਜੀ, ਅੱਜ ਹੀ ਸ਼ਹੀਦੀ ਦਿਹਾੜਾ ਹੈ, ਅੱਜ ਹੀ ਕਲਗੀਆਂ ਵਾਲੇ ਪਾਤਸ਼ਾਹ ਜੀ ਦਾ ਜਨਮ ਦਿਹਾੜਾ ਹੈ। ਉਹ ਕਹਿੰਦਾ ਕਿ ਸਤਾਈ ਨੂੰ ਕਿਉਂ ਨਹੀਂ ਮਨਾਉਣਾ ਤੇ ਪੰਜ ਨੂੰ ਕਿਉਂ ਮਨਾਉਣਾ ਹੈ? ਦੇਖੋ ਸਿੱਧੀ ਗੱਲ ਹੈ, ਭਾਵੇਂ ਸਤਾਈ ਨੂੰ ਮਨਾ ਲਈਏ ਤੇ ਭਾਵੇਂ ਪੰਜ ਨੂੰ ਮਨਾ ਲਈਏ, ਛਕਣਾ ਤੇ ਆਪਾਂ ਲੰਗਰ ਹੀ ਹੈ ਜੀ। ਆਪਾਂ ਤਾਂ ਨਗਰ ਕੀਰਤਨ 'ਚ ਇਹ ਵੇਖਣਾ ਕਿ ਖੀਰ ਕਿੱਥੇ ਹੈ, ਪਕੌੜੇ ਕਿੱਥੇ ਨੇ। ਜਦੋਂ ਮਰਜ਼ੀ ਮਨਾ ਲਈਏ ਆਪਾਂ, ਗੁਰੂ ਦਾ ਉਪਦੇਸ਼ ਤੇ ਕੋਈ ਆਪਾਂ ਲੈਣਾ ਹੀ ਨਹੀਂ ਨਾ, ਉਪਦੇਸ਼ ਵਾਲੇ ਪਾਸੇ ਤੇ ਚੱਲਣਾ ਹੀ ਨਹੀਂ। ਕਰਨੀ ਤਾਂ ਭੀੜ ਇਕੱਠੀ ਜਿੱਦਣ ਮਰਜ਼ੀ ਕਰ ਲਓ ਜੀ। ਸਭਾ ਦੇ ਵਿੱਚ ਜਾ ਕੇ ਸਭਾ ਦੇ ਵਿੱਚ ਅਸੀਂ ਵੈਣ ਪਾਉਣ ਥੋੜ੍ਹੀ ਜਾਣਾ, ਪਿੱਟਣ ਥੋੜ੍ਹੀ ਜਾਣਾ ਜੀ। ਉੱਥੋਂ ਦੇ ਚੜ੍ਹਦੀ ਕਲਾ ਤੇ ਬੋਲ ਸਨ, ਉਹਨਾਂ ਨੇ ਕਹਿ ਦਿੱਤਾ ਸੀ ਕਿ ਹਮ ਆਪਣੀ ਜਾਨ ਦੇ ਕੇ ਔਰੋਂ ਕੀ ਜਾਨ ਬਚਾ ਚਲੇ, ਸਿੱਖੀ ਕੀ ਨੀਂਵ ਹਮ ਆਪਣੇ ਸਿਰੋਂ ਪੇ ਉਠਾ ਚਲੇ। ਉਹਨਾਂ ਦੇ ਨੇੜੇ ਕਿਤੇ ਰੋਣ ਪਿੱਟਣ ਹੈ ਸੀ ਜੀ? ਆਪਾਂ ਕਹਾਂਗੇ ਚਲੋ ਇਹ ਤੇ ਕਵੀਆਂ ਦੀ ਕਵਿਤਾ ਨੇ ਨਾ ਜੀ, ਪਰ ਗੁਰੂ ਗ੍ਰੰਥ ਸਾਹਿਬ ਦਾ ਉਪਦੇਸ਼ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਬੋਲ ਤੇ ਸਾਨੂੰ ਚੇਤੇ ਵੀ ਸਾਰਿਆਂ ਨੂੰ ਹੁੰਦੇ ਨੇ ਕਿ ਸਤਿਗੁਰੂ ਜੀ ਆਪ ਕਹਿੰਦੇ ਨੇ ਸਰੀਰ ਛੱਡ ਕੇ ਚੱਲੇ ਆ ਕਿ ਮਤ ਮੈਂ ਪਿੱਛੇ ਕੋਈ ਰੋਵਸੀ ਸੋ ਮੈਂ ਮੂਲ ਨਾ ਭਾਇਆ। ਪਰ ਇਹ ਸ਼ਹੀਦੀ ਦਿਹਾੜੇ ਹੁਣ ਜਿਵੇਂ ਇੱਕ ਰਿਵਾਜ ਜਿਹਾ ਬਣ ਗਿਆ ਜੀ ਵੀ ਜਦੋਂ ਤੱਕ ਰੋਵਾਂਗੇ ਨਾ, ਸਾਰੀ ਸੰਗਤ ਨੂੰ ਰਵਾਵਾਂਗੇ ਨਾ, ਤੇ ਸਾਨੂੰ ਇਹ ਲੱਗਦਾ ਕਿ ਸਾਡੀ ਹਾਜ਼ਰੀ ਕੋਈ ਨਹੀਂ ਲੱਗਣੀ। ਉਹ ਤੇ ਚੜ੍ਹਦੀ ਕਲਾ ਦੇ ਵਿੱਚ ਮੌਤ ਨੂੰ ਆਵਾਜ਼ਾਂ ਮਾਰ ਕੇ ਗਏ ਸਨ ਕਿ ਇਸ ਮੌਤ ਤੋਂ ਡਰਨਾ ਕਿ ਕਬੀਰ ਜਿਸ ਮਰਨੇ ਤੇ ਜਗ ਡਰੈ, ਮੇਰੇ ਮਨ ਆਨੰਦ ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਹੁਣ ਇਸ ਮੌਤ ਨੂੰ ਜਿਨ੍ਹਾਂ ਨੂੰ ਆਪ ਆਵਾਜ਼ਾਂ ਮਾਰਦੇ ਨੇ ਕਿ ਜੇ ਤੁਸੀਂ ਕਹਿੰਦੇ ਹੋ ਅੱਜ ਛੱਡ ਦਈਏ, ਤੇ ਬਾਬਾ ਫਤਿਹ ਸਿੰਘ ਜੀ ਕਹਿੰਦੇ ਚਲੋ ਜੇ ਤੁਸੀਂ ਛੱਡ ਦਿਓਗੇ ਤੇ ਇਹ ਲਿਖ ਕੇ ਦੇ ਦਿਓ ਕਿ ਦੁਬਾਰੇ ਮੌਤ ਕਦੇ ਨਹੀਂ ਆਉਣੀ। ਮੌਤ ਤੇ ਆਉਣੀ ਹੈ ਨਾ, ਅੱਜ ਨਹੀਂ ਤੇ ਦਸ ਸਾਲ, ਵੀਹ ਸਾਲ, ਤੀਹ, ਚਾਲੀ, ਪੰਜਾਹ, ਸੱਠ ਸਾਲ ਤੱਕ, ਸੱਤਰ ਅੱਸੀ ਨਹੀਂ ਤੇ ਸੌ ਸਾਲ ਤੋਂ ਬਾਅਦ ਤੇ ਆਏਗੀ ਨਾ। ਤੇ ਜੇ ਸੱਤਰ ਅੱਸੀ ਸਾਲ ਅੰਨ ਖਰਾਬ ਕਰਕੇ ਮਰਨਾ ਹੈ ਤੇ ਫਿਰ ਇਹ ਜਿਹੜੀ ਮੌਤ ਹੈ ਨਾ, ਫਿਰ ਸਤਿਗੁਰੂ ਜੀ ਨੂੰ ਦੇਖੋ ਸਰੀਰਾਂ ਦੀ ਗੱਲ ਕਿਤੇ ਵੀ ਨਹੀਂ ਕੀਤੀ ਜੀ। ਜਿਹਦੇ ਅੰਦਰ ਇਹ ਚੜ੍ਹਦੀ ਕਲਾ ਵਾਲੀ ਅਵਸਥਾ ਆ ਜੇ ਨਾ, ਤੇ ਸਤਿਗੁਰੂ ਜੀ ਕਹਿੰਦੇ ਜੇ ਨਾਮ ਵੀ ਜਪਣਾ ਹੈ ਤੇ ਫਿਰ ਉਹਨਾਂ ਨੂੰ ਪੁੱਛੋ, ਨਾਮ ਜਪੋ ਜੀ ਹਰ ਐਸੇ ਐਸੇ ਧਰੂਪ ਪ੍ਰਹਿਲਾਦ ਜਪਿਓ ਹਰ ਜੈਸੇ। ਤੇ ਜੇ ਸ਼ਹੀਦੀ ਦਾ ਜਾਮ ਪੀਣਾ ਪਵੇ ਤੇ ਫਿਰ ਬਾਬਾ ਜੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਨੂੰ ਪੁੱਛ ਲਿਓ।
ਜੇ ਉਹਨਾਂ ਦੇ ਅੱਖਾਂ ਦੇ ਵਿੱਚ ਹੰਝੂ ਨਹੀਂ ਸਨ ਤੇ ਭਾਈ ਉੱਥੇ ਜਾ ਕੇ ਚੜ੍ਹਦੀ ਕਲਾ ਦਾ ਉਪਦੇਸ਼ ਹੀ ਲੈਣਾ ਚਾਹੀਦਾ ਤੇ ਚੜ੍ਹਦੀ ਕਲਾ ਦਾ ਉਪਦੇਸ਼ ਹੀ ਦੇਣਾ ਚਾਹੀਦਾ। ਵੈਸੇ ਗੁਰੂ ਕਲਗੀਧਰ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਹੈ ਤੇ ਸਾਡੇ ਸਾਡਾ ਸੁਭਾਅ ਅਸੀਂ ਵਧਾਈ ਦੇ ਹੀ ਦਿੰਦੇ ਹਾਂ ਜੀ, ਪਰ ਇਹ ਜਿਹੜਾ ਘਰ ਹੈ ਨਾ, ਗੁਰੂ ਦਾ ਉਪਦੇਸ਼ ਹੈ, ਇਹ ਹਰਖ ਤੇ ਸੋਗ ਦੋਵਾਂ ਤੋਂ ਮੁਕਤ ਆਪ ਹੈ ਤੇ ਸਾਨੂੰ ਮੁਕਤ ਹੋਣ ਦਾ ਉਪਦੇਸ਼ ਦਿੰਦੇ ਨੇ ਜੀ। ਉੱਥੇ ਸਾਹਿਬਜ਼ਾਦੇ ਨੇ ਜਦੋਂ ਕਿਹਾ ਕਿ ਔਰੋਂ ਕੀ ਜਾਨ ਬਚਾ ਚੱਲੇ, ਹਮ ਜਾਨ ਦੇ ਕੇ ਔਰੋਂ ਕੀ ਜਾਨ ਬਚਾ ਚੱਲੇ, ਪਰ ਸਿੱਖੀ ਕੀ ਨੇਵ ਹਮ ਆਪਣੇ ਸਿਰੋਂ ਪੇ ਉਠਾ ਚੱਲੇ। ਤੇ ਅੱਗੋਂ ਬੋਲ ਕੇ ਵਜੀਦਾ ਫਿਰ ਕਹਿੰਦਾ ਹੈ ਕਿ ਚਲੋ ਤੁਸੀਂ ਤੇ ਚੱਲੇ ਹੋ, ਜੇ ਪੌਦਾ ਤੁਸੀਂ ਲਾ ਵੀ ਗਏ ਤਾਂ ਤੁਸੀਂ ਕਿਹੜਾ ਵੇਖਣਾ, ਤੁਸੀਂ ਤਾਂ ਅੱਜ ਖਤਮ ਹੋ ਜਾਣਾ। ਪਰ ਅੱਗੋਂ ਬਾਬਾ ਜੋਰਾਵਰ ਸਿੰਘ ਜੀ ਬੋਲ ਕੇ ਕਹਿੰਦੇ ਨੇ, ਗੁਰਿਆਈ ਕਾ ਕਿੱਸਾ ਜਹਾਂ ਮੇਂ ਬਣਾ ਚੱਲੇ, ਸਿੰਘੋਂ ਕੇ ਸਲਤਨਤ ਕਾ ਪੌਦਾ ਲਗਾ ਚੱਲੇ, ਜੇ ਅਸੀਂ ਨਹੀਂ ਤੇ ਕਹਿੰਦੇ ਗੱਦੀ ਤੋਂ ਤਖਤ ਅਬ ਖਾਲਸਾ ਪਾਏਗਾ, ਪਰ ਦੁਨੀਆ ਮੇਂ ਜ਼ਾਲਮੋਂ ਕਾ ਨਿਸ਼ਾਨ ਤੱਕ ਮਿਟਾਏਗਾ। ਇਹ ਚੜ੍ਹਦੀ ਕਲਾ ਦੇ ਬੋਲ ਉਹ ਤੇ ਨੀਹਾਂ ਦੇ ਵਿੱਚ ਖਲੋ ਕੇ ਵੀ ਕਹਿੰਦੇ ਨੇ। ਇੱਥੇ ਕਹਿੰਦੇ ਨੀਹਾਂ ਦੇ ਵਿੱਚ ਗੋਡਿਆਂ ਤੱਕ ਜਦੋਂ ਆਈ ਦੀਵਾਰ ਤੇ ਜਿਹੜਾ ਸ਼ਾਸ਼ਲ ਬੇਗ ਹੈ ਉਹ ਇੱਟ ਨੂੰ ਭੰਨ ਕੇ ਲਾਉਣ ਲੱਗਿਆ ਤੇ ਵਜੀਦਾ ਖੜਾ ਕਹਿੰਦਾ ਨਹੀਂ, ਇੱਟ ਨਹੀਂ ਭੰਨਣੀ, ਇਹ ਜਿਹੜੇ ਇੰਨੇ ਤੱਤੇ ਬੋਲਦੇ ਨੇ ਨਾ ਇਹਨਾਂ ਦੇ ਗੋਡੇ ਭੰਨੂ, ਤੇਸੇ ਮਾਰ ਕੇ ਗੋਡੇ ਛਿੱਲੋ, ਕੰਧ ਟੇਢੀ ਨਹੀਂ ਹੋਣੀ ਚਾਹੀਦੀ ਤੇ ਇੱਟ ਵੀ ਟੁੱਟਣੀ ਨਹੀਂ ਚਾਹੀਦੀ। ਔਰ ਇਹ ਸਾਰੀ ਵਾਰਤਾ ਨੂਰਾ ਗੁਰੂ ਸਾਹਿਬ ਨੂੰ ਸੁਣਾਉਂਦਾ ਹੈ। ਜਦੋਂ ਇੱਥੇ ਆ ਕੇ ਸੁਣਾਉਂਦਾ ਕਿ ਸਤਿਗੁਰੂ ਜੀ ਇੱਟਾਂ ਦੇ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਹੈ, ਉਹਨਾਂ ਨੂੰ ਕੋਹ ਕੋਹ ਕੇ ਮਾਰਿਆ, ਤੇਸੀ ਦੇ ਨਾਲ ਉੱਤੇ ਗੋਡੇ ਜਿਹੜੇ ਸੀ ਉਹ ਵੱਢ ਦਿੱਤੇ ਨੇ। ਤੇ ਨੂਰੇ ਨੇ ਜਦੋਂ ਇਹ ਕਿਹਾ ਤਾਂ ਦੇਖੋ ਉੱਥੇ ਵਿਦਵਾਨਾਂ ਦੇ ਬੋਲ ਨੇ ਕਿ ਇਹ ਸੁਨੇਹਾ ਮਿਲਿਆ, ਸਰਹੰਦ ਵਿੱਚੋਂ ਸੁਨੇਹਾ ਮਿਲਿਆ ਕਿ ਦੋਵੇਂ ਲਾਲ ਤੁਰ ਗਏ, ਦੋਵੇਂ ਸ਼ਹੀਦ ਹੋ ਗਏ, ਨੌ ਨਿਹਾਲ ਤੁਰ ਗਏ। ਕਹਿੰਦੇ ਸੂਬੇ ਨੇ ਦੋਹਾਂ ਨੂੰ ਕੰਧਾਂ ਵਿੱਚ ਨਿਪੇੜ ਦਿੱਤਾ ਹੈ, ਕੋਮਲ ਸ਼ਰੀਰਾਂ ਨੂੰ ਇੱਟਾਂ ਵਿੱਚ ਪੇੜ ਦਿੱਤਾ ਹੈ। ਇਹ ਸੁਣ ਕੇ ਗੱਲ ਸਾਰੀ ਉਹ ਮੁਸ ਮੁਸਕਰਾ ਕੇ ਉੱਠਿਆ। ਕੌਣ ਜੀ? ਧੰਨ ਗੁਰੂ ਕਲਗੀਧਰ ਪਾਤਸ਼ਾਹ। ਉਹ ਸਾਹਿਬਜ਼ਾਦਿਆਂ ਦੇ ਜਿਨ੍ਹਾਂ ਦੀ ਯਾਦ ਵਿੱਚ ਅਸੀਂ ਜਾ ਕੇ ਉੱਥੇ ਫਿਰ ਦੇਖੋ, ਭਾਵੇਂ ਇਹ ਬੋਲ ਬੋਲਣ ਵਾਲੇ ਨੇ ਜਾਂ ਨਹੀਂ, ਪਰ ਲੱਗਦਾ ਹੈ ਵੀ ਜਿੱਥੇ ਜਾ ਕੇ ਅਸੀਂ ਪਿੱਟਨੇ ਆ ਨਾ, ਰੋਂਦੇ ਆ, ਉਹਨਾਂ ਦੇ ਪਿਤਾ ਗੁਰੂ ਕਲਗੀਧਰ ਪਾਤਸ਼ਾਹ ਜੀ ਇਹ ਗੱਲ ਸੁਣ ਕੇ ਕਹਿੰਦੇ ਮੁਸਕਰਾ ਕੇ ਉੱਠੇ ਨੇ, ਕਿਉਂਕਿ ਚੜ੍ਹਦੀ ਕਲਾ ਦਾ ਉਪਦੇਸ਼ ਗਿਆ ਹੈ ਨਾ ਜੀ। ਕਹਿੰਦੇ ਇਹ ਗੱਲ ਸੁਣ ਕੇ ਸਾਰੀ ਉਹ ਮੁਸਕਰਾ ਕੇ ਉੱਠਿਆ ਤੇ ਕਹਿੰਦੇ ਪਾਤਸ਼ਾਹ ਨੇ ਨੂਰੇ ਦੇ ਕੋਲ ਆ ਕੇ ਪੁੱਛਿਆ, ਕੋਲ ਆ ਕੇ ਬੈਠ ਗਏ ਨੇ ਤੇ ਨੂਰੇ ਨੂੰ ਕਹਿੰਦੇ ਨੇ, ਨੂਰਿਆ ਤੂੰ ਰੂਬਰੂ ਸੈ, ਕੋਈ ਗੱਲ ਲੁਕਾਈ ਨਾ, ਨੂਰਿਆ ਤੂੰ ਰੂਬਰੂ ਸੈ ਕੋਈ ਗੱਲ ਨਾ ਲੁਕਾਈ, ਸਾਫ਼ ਸਾਫ਼ ਦੱਸੇ ਕੋਈ ਕਹਿਰ ਨਾ ਕਮਾਈ। ਕਹਿੰਦੇ ਉੱਥੇ ਕੋਈ ਹਿੰਜ ਤੇ ਨਾ ਕੇਰੀ, ਕੋਈ ਆਹ ਤੇ ਨਾ ਕੱਢੀ, ਮੇਰੇ ਲਾਲਾ ਨੇ ਉੱਥੇ ਉੱਚੀ ਸਾਹ ਤੇ ਨਾ ਕੱਢੀ। ਜਦੋਂ ਤੇਸੀ ਨਾਲ ਸੱਟ ਲੱਗੀ ਸੀ ਕਰਾਰੀ, ਉੱਥੇ ਮੇਰੇ ਫਤਿਹ ਨੇ ਚੀਕ ਤੇ ਨਾ ਮਾਰੀ। ਦੇਖੋ, ਬੇਸ਼ੱਕ ਐਵੇਂ ਦੀਆਂ ਕਵਿਤਾ ਸੁਣ ਕੇ ਇਹ ਅੱਖਾਂ 'ਚ ਬੇਸ਼ੱਕ ਭਾਵੇਂ ਹੰਝੂ ਵੀ ਆ ਜਾਣ, ਭਾਵੇਂ ਗਲਾ ਵੀ ਭਰ ਜੇ, ਪਰ ਸੱਚ ਹੈ ਕਿ ਗੁਰੂ ਦਾ ਉਪਦੇਸ਼ ਉਹ ਸਾਹਿਬਜ਼ਾਦੇ ਚੜ੍ਹਦੀ ਕਲਾ ਦੇ ਵਿੱਚ ਸਾਨੂੰ ਦੇ ਕੇ ਗਏ ਨੇ। ਉੱਥੇ ਸਤਿਗੁਰੂ ਜੀ ਪੁੱਛਦੇ ਨੇ, ਕਹਿੰਦੇ ਜਦੋਂ ਤੇਸੀ ਦੀ ਸੱਟ ਲੱਗੀ ਸੀ ਕਰਾਰੀ, ਮੇਰੇ ਫਤਿਹ ਨੇ ਚੀਕ ਤੇ ਨਾ ਮਾਰੀ। ਕਹਿੰਦੇ ਇਹ ਵੀ ਉਹਦਾ ਕਹਿਣ ਦਾ ਅੰਦਾਜ਼ ਵੱਖਰਾ ਸੀ, ਕਲਗੀਆਂ ਵਾਲੇ ਨੇ ਜਿਹੜਾ ਵਜਾਇਆ ਉਹ ਸਾਜ਼ ਵੱਖਰਾ ਸੀ। ਅੱਜ ਸਾਹਿਬਜ਼ਾਦਿਆਂ ਦੀ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦੀ ਕੀਤੀ ਗਈ ਔਰ ਕਿਹਾ ਜਾਂਦਾ ਜਦੋਂ ਨੀਹਾਂ ਵਿੱਚ ਚਿਣਿਆ, ਇੱਕ ਵਾਰੀ ਸਾਹ ਰੁਕੇ ਪਰ ਕੰਧ ਡਿੱਗੀ, ਸ਼ਹੀਦ ਨਹੀਂ ਹੋਏ। ਇੱਥੇ ਸ਼ਾਸ਼ਲ ਬੇਗ ਤੇ ਬਾਸ਼ਲ ਬੇਗ ਨੇ ਸਾਹਿਬਜ਼ਾਦਿਆਂ ਦੇ ਦੋਵੇਂ ਹੱਥ ਪਿੱਛੇ ਕਰਕੇ ਆਪਣਾ ਗੋਡਾ ਉਹਨਾਂ ਦੀ ਛਾਤੀ ਉੱਤੇ ਰੱਖ ਕੇ ਸਾਹ ਰਗ ਕੱਟੀ। ਔਰ ਕਵੀ ਇਹ ਵੀ ਲਿਖਦੇ ਨੇ ਕਿ ਜੋਰਾਵਰ ਸਿੰਘ ਜੀ ਜਿਹੜੇ ਸੀ ਉਹਨਾਂ ਦੇ ਤੁਰਤ ਪ੍ਰਾਣ ਨਿਕਲ ਗਏ, ਪਰ ਫਤਿਹ ਸਿੰਘ ਕਹਿੰਦੇ ਆਧ ਘੜੀ ਚਰਨ ਮਾਰਤੇ ਪਏ। ਉਹ ਦਸ ਬਾਰਾਂ ਮਿੰਟ ਤੱਕ ਹੁਣ ਚਰਨ ਮਾਰਤੇ ਪਏ ਦੇ ਅਰਥ ਆਪ ਜੀ ਸਮਝਦੇ ਹੋ ਨਾ, ਇੱਥੇ ਸ਼ਹਾਦਤ ਹੋਈ ਹੈ। ਸਤਿਗੁਰੂ ਜੀ ਨੂੰ ਖਬਰ ਪਹੁੰਚਦੀ ਹੈ ਕਿ ਦੇਖੋ ਹੁਣ ਸ਼ਹਾਦਤ ਤੋਂ ਬਾਅਦ ਇਹ ਵੀ ਦੱਸਿਆ ਗਿਆ ਕਿ ਉਹਨਾਂ ਦੇ ਜਿਹੜੇ ਸਰੀਰ ਸਨ, ਇੱਕ ਪਾਸੇ ਉਦੋਂ ਬਹੁਤਾ ਜੰਗਲ ਹੀ ਹੁੰਦਾ ਸੀ, ਇੱਕ ਪਾਸੇ ਨਾਲੇ ਵਾਲੇ ਪਾਸੇ ਸੁੱਟ ਦਿੱਤੇ ਗਏ, ਪਰ ਕਿਸੇ ਦੇ।